ਤੁਸੀਂ ਦੇਖ ਰਹੇ ਹੋ ਦਵਾਰ ਤੇ ਮੈਂ ਦਲਜੀਤ ਅਜਨੋਹਾ। ਦੋਸਤੋ, ਪਿਛਲੇ ਸਮੇਂ ਤੋਂ ਸਰਕਾਰ ਜਿੱਥੇ ਪੂਰੀ ਤਰ੍ਹਾਂ ਨਸ਼ਿਆਂ ਦੀ ਜਿਹੜੀ ਖਤਮ ਕਰਨ ਲਈ ਪੂਰੀ ਤਰ੍ਹਾਂ ਸਤਰਕ ਹੈ, ਉੱਥੇ ਪੰਜਾਬ ਪੁਲਿਸ ਵੀ ਡੀਜੀਪੀ ਗੌਰਵ ਯਾਦਵ ਜੀ ਹੋਰਾਂ ਦੇ ਨਿਰਦੇਸ਼ਾਂ ਤੇ ਪੂਰੀ ਤਰ੍ਹਾਂ ਕੰਮ ਕਰ ਰਹੀ ਹੈ। ਇਸੇ ਲੜੀ ਦੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਐਸਐਸਪੀ ਸੁਰਿੰਦਰ ਲਾਂਬਾ ਜੀ ਪੂਰੀ ਤਨਦੇਹੀ ਨਾਲ ਆਪਣੀ ਪੂਰੀ ਪਾਰਟੀ ਦੇ ਨਾਲ, ਪੁਲਿਸ ਪਾਰਟੀ ਦੇ ਨਾਲ ਜਿਹੜਾ ਨਸ਼ਿਆਂ ਦੇ ਖਾਤਮੇ ਲਈ ਹਮੇਸ਼ਾ ਚੌਵੀ ਆਵਰ ਜਿਹੜਾ ਵਰਕ ਕਰਦੇ ਆ, ਤਾਂ ਕਿ ਇਹ ਜਿਹੜੀ ਸਾਡੀ ਨੌਜਵਾਨੀ ਨਸ਼ਿਆਂ ਦੇ ਵਿੱਚ ਗਲਤਾਨ ਹੋ ਰਹੀ ਹੈ ਉਹ ਇਸ ਤੋਂ ਬਚ ਸਕੇ ਔਰ ਉਹਨਾਂ ਲਈ ਸਹੀ ਸੈਮੀਨਾਰ ਵੀ ਆਯੋਜਿਤ ਕੀਤੇ ਜਾ ਰਹੇ ਪੁਲਿਸ ਵੱਲੋਂ, ਤਾਂ ਕਿ ਉਹ ਲੋਕ ਜਾਗਰੂਕ ਹੋ ਜਾਣ ਨਸ਼ਿਆਂ ਦੀ ਭੈੜੀ ਲੱਤ ਤੋਂ ਬਚਣ ਲਈ। ਸੋ ਇਸੇ ਸਾਰੀ ਗੱਲਬਾਤ ਨੂੰ ਲੈ ਕੇ ਅਸੀਂ ਗੱਲ ਕਰਾਂਗੇ ਐਸਐਸਪੀ ਸੁਰਿੰਦਰ ਲਾਂਬਾ ਜੀ ਦੇ ਨਾਲ ਵੀ ਪੁਲਿਸ ਵੱਲੋਂ ਪਿਛਲੇ ਦਸ ਦਿਨ ਤੋਂ ਲੈ ਕੇ ਜਿਹੜਾ ਅਗਸਤ ਮਹੀਨੇ ਦੀ ਹੈ ਕਿੰਨੀ ਕਾਰਵਾਈ, ਕਿਹੜੇ ਲੋਕ ਫੜੇ ਆ ਜਾਂ ਭਗੌੜੇ ਜਾਂ ਨਸ਼ਿਆਂ ਨਾਲ ਗ੍ਰਸਤ, ਕੀ ਕੀ ਕਾਰਵਾਈ ਕੀਤੀ, ਉਸ ਸੰਬੰਧ ਵਿੱਚ ਗੱਲ। ਸੋ ਸਰ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਤੇ।
ਜੀ, thank you Daljit ਜੀ। ਦਲਜੀਤ ਜੀ, ਜਿਹੜੇ ਨਸ਼ਿਆਂ ਦੇ ਖਿਲਾਫ ਆਪਣੀ ਇੱਕ ਮੁਕੰਮਲ ਮੁਹਿੰਮ ਚੱਲ ਰਹੀ ਹੈਗੀ, ਮਾਨਯੋਗ ਸੀਐਮ ਸਾਹਿਬ ਦੇ ਡਾਇਰੈਕਸ਼ਨ ਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਸਪੈਸ਼ਲ ਡੀਜੀ ਐਸਟੀਐਫ ਦੀ ਗਾਈਡੈਂਸ 'ਚ, ਜਿਹਨੂੰ ਸਾਡੇ ਡੀਆਈਜੀ ਸਾਹਿਬ ਜਲੰਧਰ ਰੇਂਜ ਸੁਪਰਵਾਈਜ਼ ਕਰਦੇ ਹੈਗੇ, ਉਹਦੇ ਵਿੱਚ ਪੂਰਾ ਆਪਣਾ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਜਿਹੜੀ ਪਿਛਲੇ ਦਸ ਦਿਨਾਂ ਦੀ ਆਪਣੀ ਕਾਰਗੁਜ਼ਾਰੀ ਹੈਗੀ, ਇੱਕ ਅਗਸਤ ਤੋਂ ਲੈ ਕੇ ਤੇ ਕੱਲ੍ਹ ਤੱਕ ਦੀ ਜਿਹੜੀ ਰਿਪੋਰਟ ਹੈਗੀ, ਉਹਦੇ ਵਿੱਚ ਆਪਣੇ ਪੂਰੀ ਪੁਲਿਸ ਟੀਮ ਵੱਲੋਂ ਪੰਦਰਾਂ ਐਫ ਆਈ ਆਰ ਦਰਜ ਕਰਕੇ ਤੇ ਵੀਹ ਲੋਕਾਂ ਨੂੰ ਹੁਣ ਤੱਕ ਆਪਾਂ ਗ੍ਰਿਫਤਾਰ ਕੀਤਾ ਹੈਗਾ, ਜਿਹੜਾ ਸਟਰੀਟ ਲੈਵਲ ਪੈਡਲਿੰਗ ਦਾ ਕੰਮ, ਮਤਲਬ ਲੋਕਾਂ ਨੂੰ ਜਾ ਕੇ ਨਸ਼ਾ ਵੇਚਣ ਦਾ ਕੰਮ ਕਰਦੇ ਹੈਗੇ, ਉਹਦੇ 'ਚ ਉਹ ਵੀ ਇਨਵੋਲਵਡ ਹੈਗੇ, ਉਹਨਾਂ ਤੋਂ ਪਿੱਛੇ ਬੈਕ ਸਪਲਾਇਰ ਵੀ ਉਹਨਾਂ ਦੇ ਇਨਵੋਲਵਡ ਹੈਗੇ। ਪਲੱਸ ਜਿਹੜਾ ਹੈਗਾ ਆਹ ਜਿਹੜੇ ਪੰਦਰਾਂ ਐਫ ਆਈ ਆਰ ਦਰਜ ਕੀਤੇ ਹੈਗੇ, ਇਹਨਾਂ ਸਾਰੇ ਕੇਸਾਂ 'ਚ ਮੈਕਸਿਮਮ ਜਿਹੜਾ ਹੈਗਾ ਕੋਸ਼ਿਸ਼ ਕੀਤੀ ਗਈ ਹੈਗੀ ਕਿ ਜਿਹੜਾ ਬੈਕਵਰਡ ਦਾ ਲਿੰਕ ਹੈਗਾ, ਜਿੱਥੇ ਜਿੱਥੇ ਲੋਕ ਪਿੱਛੇ ਸਪਲਾਈ ਕਰਦੇ ਹੈਗੇ, ਉਹਨਾਂ ਨੂੰ ਵੀ ਟਰੇਸ ਕਰਕੇ ਉਹਨਾਂ ਨੂੰ ਨਾਮਜ਼ਦ ਕਰਕੇ ਫਰਦਰ ਅਰੈਸਟ ਕੀਤਾ ਜਾਏ। ਨਸ਼ੇ ਦੇ ਖਿਲਾਫ ਜਿਹੜੀ ਸਾਡੀ ਮੁਹਿੰਮ ਹੈਗੀ, ਉਹ ਲਗਭਗ ਅੱਜ ਪੰਜਾਹ ਡੇਜ਼ ਹੋ ਗਏ ਹੈਗੇ। ਅਠਾਰਾਂ ਸੋਲਾਂ ਅਠਾਰਾਂ ਜੂਨ ਤੋਂ ਜਿਹੜਾ ਹੈਗਾ ਸੀਐਮ ਸਾਹਿਬ ਦੀ ਮੀਟਿੰਗ ਤੋਂ ਬਾਅਦ ਇੱਕ ਮੁਕੰਮਲ ਤਰੀਕੇ ਨਾਲ, ਇੱਕ ਨਵੀਂ ਤੇਜ਼ੀ ਦੇ ਨਾਲ, ਨਵੇਂ ਜੋਸ਼ ਦੇ ਨਾਲ ਮੁਹਿੰਮ ਸ਼ੁਰੂ ਕੀਤੀ ਸੀਗੀ। ਪਹਿਲਾਂ ਵੀ ਆਪਾਂ ਕਾਰਵਾਈ ਕਰਦੇ ਰਹੇ ਹੈਗੇ, ਬਟ ਇੱਕ ਮੁਕੰਮਲ ਮੁਹਿੰਮ ਜਿਹੜੀ ਸ਼ੁਰੂ ਕੀਤੀ, ਉਹ 'ਚ ਲਗਭਗ ਪੰਜਾਹ ਡੇਜ਼ ਹੋ ਗਏ ਹੈਗੇ ਤੇ ਉਹਦੇ ਵਿੱਚ ਹੁਣ ਤੱਕ ਸੌ ਤੋਂ ਜ਼ਿਆਦਾ ਐਫ ਆਈ ਆਰ ਦਰਜ ਕਰਕੇ ਲਗਭਗ ਇੱਕ ਸੌ ਸੱਤਰ ਬੰਦੇ ਆਪਾਂ ਵੱਖਰੇ ਵੱਖਰੇ ਕੇਸਾਂ 'ਚ ਗ੍ਰਿਫਤਾਰ ਕੀਤੇ ਹੈਗੇ, ਜਿਹੜੇ ਐਨ ਡੀ ਪੀ ਐਸ ਦੇ ਕੰਮ 'ਚੋਂ ਇਨਵੋਲਵਡ ਹੈਗੇ। ਉਸ ਤੋਂ ਇਲਾਵਾ ਔਰ ਕਾਫੀ ਲਗਭਗ ਪੰਜਾਹ ਬੰਦੇ ਜਿਹੜੇ ਹੈਗੇ ਅਸੀਂ ਨਾਮਜ਼ਦ ਕੀਤੇ ਹੈਗੇ, ਜਿਹੜੇ ਬੈਕਵਰਡ ਜਿਹੜੇ ਸੋਰਸਸ ਹੈਗੇ, ਜਿਨ੍ਹਾਂ ਨੇ ਨਸ਼ੇ ਦੀ ਸਪਲਾਈ ਕਰ ਰਹੇ ਹੈਗੇ, ਉਹਨਾਂ ਦੀ ਧਰਪਕੜ ਵਾਸਤੇ ਵੀ ਜਿਹੜੀ ਹੈਗੀ ਸਾਡੀ ਟੀਮਸ ਲੱਗੀਆਂ ਹੋਈਆਂ ਹੈਗੀਆਂ। ਤੇ ਮੈਂ ਸਮਝਦਾ ਕਿ ਕਾਫੀ ਜਿਹੜਾ ਜ਼ਿਆਦਾ ਚੰਗਾ ਕੰਮ ਹੋਇਆ ਹੈਗਾ ਨਸ਼ੇ ਦੇ ਖਿਲਾਫ। ਹਾਲੇ ਵੀ ਜਿਹੜਾ ਜਿੱਥੇ ਵੀ ਥੋੜ੍ਹਾ ਬਹੁਤ ਸਕੋਪ ਹੈਗਾ, ਜਿੱਥੇ ਵਿੱਚ ਵਿੱਚ ਜਿਹੜੇ ਬੰਦੇ ਇਸ ਤਰੀਕੇ ਦੇ ਕੋਈ ਕੋਈ ਐਬਸਕੌਂਡ ਹੋ ਗਿਆ, ਏਰੀਆ ਛੱਡ ਕੇ ਭੱਜ ਗਿਆ, ਜਾਂ ਰਾਤ ਬਰਾਤ ਆਂਦਾ ਹੈਗਾ, ਜਾਂ ਕਿੱਥੇ ਕੋਈ ਕਰਾਊਡਡ ਏਰੀਆ 'ਚ ਜਾਂ ਕੋਈ ਬਸਤੀਆਂ 'ਚ ਜਿਹੜਾ ਹੈਗਾ ਲੁਕ ਛੁਪ ਕੇ ਕੋਈ ਇਸ ਕੰਮ 'ਚ ਇਨਵੋਲਵਡ ਹੈਗਾ, ਉਹਨਾਂ ਤੇ ਵੀ ਸਾਡੀ ਨਿਗਾਹ ਹੈਗੀ ਤੇ ਅਸੀਂ ਹੌਲੀ ਹੌਲੀ ਉਸ ਚੀਜ਼ ਨੂੰ ਵੀ ਕਲੀਨ ਕਰਨ ਦਾ ਕੰਮ ਕਰ ਰਹੇ ਹੈਗੇ।
ਐ ਸਰ, ਲਾਸਟ ਟਾਈਮ ਸਰਕਾਰ ਦੀ ਜਿਹੜੀ ਹੈ ਨਿਰਦੇਸ਼ਾਂ ਤੇ ਚੱਲਦੀ ਹੈ, ਇਹ ਜਿਹੜਾ ਪਿਛਲੇ ਦਿਨ ਸਰਕਾਰ ਨੇ ਇੱਕ ਡਿਸੀਜਨ ਲਿਆ ਸੀ ਵੀ ਜਿਹੜੇ ਨਸ਼ੇ ਦੇ ਵਿਕਰੇਤਾ ਉਹਨਾਂ ਦੀ ਪ੍ਰਾਪਰਟੀ ਆ, ਇਹਨਾਂ ਦਸਾਂ ਦਿਨਾਂ ਦੇ ਵਿੱਚ ਕੋਈ ਇਹੋ ਜਿਹੀ ਪ੍ਰਾਪਰਟੀ ਜ਼ਬਤ ਕੀਤੀ ਪੁਲਿਸ ਵੱਲੋਂ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਜਾਂ ਕਿਸੇ ਤਰ੍ਹਾਂ?
ਜਿਹੜਾ ਇੱਕ ਇੱਕ ਪ੍ਰਪੋਜ਼ਲ ਜਿਹੜਾ ਹੈਗਾ ਸਾਡੇ ਵੱਲੋਂ ਪਿਛਲੇ ਮਹੀਨੇ ਭੇਜਿਆ ਗਿਆ ਸੀਗਾ, ਜਿਹਦੇ ਵਿੱਚ ਪੰਜਾਹ ਲੱਖ ਤੋਂ ਉੱਪਰ ਦੀ ਇੱਕ ਪ੍ਰਾਪਰਟੀ ਹੈਗੀ, ਜਿਹੜਾ ਇੱਕ ਬੜਾ ਨਸ਼ਾ ਸਮਗਲਰ ਹੈਗਾ, ਜਿਹਦੇ ਜਿਹਦੇ ਘਰ ਦੀ ਫਰੀਜ਼ਿੰਗ ਵਾਸਤੇ ਭੇਜਿਆ ਹੈਗਾ। ਛੇ ਪ੍ਰਪੋਜ਼ਲ ਅਸੀਂ ਹਾਲੇ ਹੋਰ ਤਿਆਰ ਕਰ ਰਹੇ ਹੈਗੇ, ਜਿਹਦੀ ਕੀਮਤ ਤਿੰਨ ਕਰੋੜ ਤੋਂ ਉੱਪਰ ਹੈਗੀ ਤੇ ਉਹ ਪਾਈਪਲਾਈਨ 'ਚ ਹੈਗੇ, ਜਿਹੜੇ ਵੀ ਅਸੀਂ ਇਸ ਮਹੀਨੇ ਸਾਡੀ ਕੋਸ਼ਿਸ਼ ਹੈਗੀ ਕਿ ਉਹ ਪ੍ਰਪੋਜ਼ਲ ਸਾਰੇ ਡਾਕੂਮੈਂਟੇਸ਼ਨ ਪੂਰਾ ਹੋ ਕੇ ਚਲੇ ਜਾਣ ਤੇ ਉਹਨਾਂ ਦੀ ਪ੍ਰਾਪਰਟੀਆਂ ਫੋਰਫਿਟ ਕੀਤੀ ਜਾ ਸਕੇ। ਹੁਣ ਤੱਕ ਜਿਹੜਾ ਹੈਗਾ ਪੂਰੇ ਜ਼ਿਲ੍ਹੇ 'ਚ ਕਾਫੀ ਸਾਰੇ ਪ੍ਰਪੋਜ਼ਲਸ ਆਪਣੇ ਵੱਲੋਂ ਗਏ ਹੈਗੇ ਤੇ ਕਾਫੀ ਪ੍ਰਾਪਰਟੀਆਂ ਨਸ਼ਾ ਸਮਗਲਰਾਂ ਦੀ ਜਿਹੜੀ ਹੈਗੀ ਫਰੀਜ਼ ਕੀਤੀਆਂ ਗਈਆਂ ਹੈਗੀਆਂ ਜੀ।
ਸਰ, ਟ੍ਰੈਫਿਕ ਨੂੰ ਲੈ ਕੇ ਆਪਾਂ ਐਕਸਟਰਾ ਸਵਾਲ ਇਹਦੇ ਵਿੱਚ ਸੀ ਆ, ਟ੍ਰੈਫਿਕ ਨੂੰ ਲੈ ਕੇ ਸਮੱਸਿਆ ਵੈਸੇ ਕਾਫੀ ਜਿਹੜੀ ਆ ਹੁਣ ਸੁਲਝ ਗਈ ਆ। ਤੁਹਾਡੇ ਜਿਹੜੇ ਟ੍ਰੈਫਿਕ ਇੰਚਾਰਜ ਉਹ ਵੀ ਵਧੀਆ ਤਰੀਕੇ ਨਾਲ, ਲਾਸਟ ਟਾਈਮ ਉਹਨਾਂ ਨੇ ਇੱਕ ਵੀਡੀਓ ਸੀਗੀ, ਬੱਚਿਆਂ ਨੂੰ ਕਿਵੇਂ ਕਨਵੇ ਕੀਤਾ ਤੇ ਫਾਈਨ ਵੀ ਕੀਤਾ, ਬਾਉਂਡ ਵੀ ਕੀਤਾ। ਟ੍ਰੈਫਿਕ ਨੂੰ ਲੈ ਕੇ ਜ਼ਿਲ੍ਹਾ ਪੁਲਿਸ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ?
ਦੇਖੋ, ਟ੍ਰੈਫਿਕ ਨੂੰ ਲੈ ਕੇ ਅਸੀਂ ਰੂਲ ਲਾਅ ਐਨਫੋਰਸਮੈਂਟ ਦਾ ਕੰਮ ਜਿਹੜਾ ਹੈਗਾ ਉਹ ਕਰ ਰਹੇ ਹੈਗੇ, ਨਾਲ ਦੇ ਨਾਲ ਅਵੇਅਰਨੈਸ ਦਾ ਕੰਮ ਵੀ ਅਸੀਂ ਕਰਾ ਰਹੇ ਹੈਗੇ। ਹੁਣ ਕਿਉਂਕਿ ਪਿਛਲੇ ਤੁਹਾਨੂੰ ਪਤਾ ਪਿਛਲੇ ਚਾਰ ਪੰਜ ਦਿਨ ਤੋਂ ਮਾਤਾ ਚਿੰਤਪੁਰਨੀ ਜੀ ਦਾ ਜਿਹੜਾ ਮੇਲਾ ਚੱਲ ਰਿਹਾ ਹੈਗਾ ਤੇ ਉਹਦੇ ਵਿੱਚ ਕਾਫੀ ਰਸ਼ ਹੋਣ ਕਰਕੇ ਸਾਡੇ ਸਾਰਾ ਧਿਆਨ ਤੇ ਸਾਰੀ ਡਿਊਟੀਆਂ ਉਧਰ ਲੱਗੀਆਂ ਹੋਈਆਂ ਹੈਗੀਆਂ ਤੇ ਇਸ ਕਰਕੇ ਥੋੜਾ ਟ੍ਰੈਫਿਕ ਮੈਨੇਜ ਕਰਨ 'ਚ ਥੋੜਾ ਜਿਹਾ ਇਸ਼ੂ ਰਹਿੰਦਾ ਹੈਗਾ।
ਜੀ
ਅਦਰਵਾਈਜ਼ ਐਨਫੋਰਸਮੈਂਟ ਵਾਲੇ ਕੰਮ 'ਚ ਪੂਰੇ ਜ਼ਿਲ੍ਹੇ 'ਚ ਤੀਹ ਤੋਂ ਜ਼ਿਆਦਾ ਟ੍ਰੈਫਿਕ ਮੁਲਾਜ਼ਮ ਅਸੀਂ ਲਾਏ ਹੋਏ ਹੈਗੇ ਤੇ ਸਾਰੇ ਅਵੇਅਰਨੈਸ ਪਲੱਸ ਐਨਫੋਰਸਮੈਂਟ ਦੋਨੋਂ ਹੀ ਕਾਰਗੁਜ਼ਾਰੀ। ਲਗਭਗ ਡੇਲੀ ਦਾ ਸਾਡਾ ਸੌ ਤੋਂ ਸਵਾ ਸੌ ਚਲਾਨ ਜਿਹੜਾ ਹੈਗਾ ਟ੍ਰੈਫਿਕ ਐਨਫੋਰਸਮੈਂਟ ਤੋਂ ਰਿਲੇਟਡ ਹੁੰਦੇ ਹੈਗੇ। Thank
sir, ਪੰਦਰਾਂ ਅਗਸਤ ਦਾ ਤਿਉਹਾਰ ਆ ਰਿਹਾ ਜਿਹੜਾ, ਪੰਦਰਾਂ ਅਗਸਤ ਤੇ ਸੁਰੱਖਿਆ ਵਿਵਸਥਾ ਵੱਲੋਂ ਪੁਲ- ਪੰਜਾਬ ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਵਿਵਸਥਾ ਕੀਤੀ ਗਈ ਹੈ?
ਜੀ। ਪਹਿਲਾਂ ਤੋਂ ਸਾਰਿਆਂ ਨੂੰ ਪੰਦਰਾਂ ਅਗਸਤ ਦੇ ਪਾਵਨ ਦਿਵਸ ਤੇ ਸਾਰਿਆਂ ਨੂੰ ਸੁਤੰਤਰਤਾ ਦਿਵਸ ਦੀ ਬਹੁਤ-ਬਹੁਤ ਸ਼ੁਭਕਾਮਨਾਵਾਂ ਤੁਹਾਡੇ ਰਾਹੀਂ। ਤੇ ਇਹਦੀ ਸਿਕਿਉਰਿਟੀ ਵਾਸਤੇ ਜਿਹੜਾ ਹੈਗਾ ਤੁਸੀਂ ਪਿੱਛੇ ਵੀ ਦੇਖ ਰਹੇ ਹੋ ਕਿ ਅਸੀਂ ਸਿਕਿਉਰਿਟੀ ਹਾਈ ਅਲਰਟ ਕੀਤਾ ਹੋਇਆ ਹੈਗਾ ਤੇ ਇਹਦੇ ਸੰਬੰਧ 'ਚ ਅਸੀਂ ਡਿਫਰੈਂਟ ਡਿਫਰੈਂਟ ਤਰੀਕੇ ਦੀ ਰੈਂਡਮ ਚੈਕਿੰਗ, ਸਰਚ ਅਭਿਆਨ, ਚੈਕਿੰਗਸ, ਫਲੈਗ ਮਾਰਚੇਜ ਤੇ ਉਹ ਸਾਰਾ ਡੋਮੀਨੇਸ਼ਨ, ਏਰੀਆ ਡੋਮੀਨੇਸ਼ਨ, ਨਾਈਟ ਡਿਊਟੀਆਂ ਚੈਕਿੰਗ ਔਰ ਸਾਰਾ ਕਰਦੇ ਰਹਿੰਦੇ ਹੈਗੇ। ਤੇ ਪੰਦਰਾਂ ਅਗਸਤ ਨੂੰ ਸਪੈਸੀਫਿਕਲੀ ਜਿਹੜਾ ਹੈਗਾ ਉਹ ਪੈਟਰੋਲਿੰਗਸ ਤੇ ਸਿਕਿਉਰਿਟੀ ਅਰੇਂਜਮੈਂਟਸ ਬੜੇ ਚਾਕ ਚੌਬੰਦ ਤੇ ਪੁਖਤਾ ਕੀਤੇ ਗਏ ਹੈਗੇ। ਪੂਰੇ ਜ਼ਿਲ੍ਹੇ 'ਚ ਹਜ਼ਾਰ ਤੋਂ ਜ਼ਿਆਦਾ ਮੁਲਾਜ਼ਮ ਇਸ ਅਲੱਗ-ਅਲੱਗ ਥਾਵਾਂ ਤੇ ਜਿਹੜੇ ਪੰਦਰਾਂ ਅਗਸਤ ਦੇ ਪ੍ਰੋਗਰਾਮ ਹੋਣਗੇ ਉਹਨਾਂ ਤੇ ਸੁਰੱਖਿਆ ਵਾਸਤੇ ਤੈਨਾਤ ਕੀਤੇ ਜਾ ਰਹੇ ਹੈਗੇ।
ਹਾਂ ਸਰ, ਹੋਰ ਕੋਈ ਗੱਲ ਜਿਹੜੀ ਪੰਦਰਾਂ ਅਗਸਤ ਦਾ ਨਸ਼ਿਆਂ ਨੂੰ ਲੈ ਕੇ ਜਿਹੜੀ ਆਪਾਂ ਭੁੱਲ ਕੇ ਆਪਾਂ ਕਰਨੀ ਚਾਹੁੰਦੇ ਹਾਂ ਲੋਕਾਂ ਨੂੰ ਅਪੀਲ?
ਜੀ, ਨਸ਼ਿਆਂ ਦੇ ਨਸ਼ਿਆਂ ਦੇ ਸੰਬੰਧ 'ਚ ਦੇਖੋ ਇੱਕ ਗੱਲ ਸਭ ਤੋਂ ਜ਼ਰੂਰੀ ਹੈਗੀ ਜਿਹੜੇ ਮੈਂ ਤੁਹਾਡੇ ਰਾਹੀਂ ਲੋਕਾਂ ਤੱਕ ਪਹੁੰਚਾਉਣਾ ਚਾਹੁੰਦਾ, ਜਿੱਥੇ ਵੀ ਅਸੀਂ ਗੱਲ ਕਰਦੇ ਹੈਗੇ ਕਿ ਦੋ ਤਿੰਨ ਚੀਜ਼ ਹੈਗੀ ਨਸ਼ੇ 'ਚ। ਇੱਕ ਹੈਗਾ ਐਨਫੋਰਸਮੈਂਟ। ਐਨਫੋਰਸਮੈਂਟ ਦੀ ਕਾਰਵਾਈ ਅਸੀਂ ਆਪਣੇ ਜੀ ਜਾਨ ਲਾ ਕੇ ਜਿਹੜਾ ਹੈਗਾ ਉਹ ਕਰ ਰਹੇ ਹੈਗੇ। ਜਿਹੜੇ ਲੋਕ ਨਸ਼ੇ ਦੀ ਸਮਗਲਿੰਗ 'ਚ ਇਨਵੋਲਵ ਹੈਗੇ ਉਹਨਾਂ ਨੂੰ ਫੜ ਕੇ ਕਾਨੂੰਨ ਮੁਤਾਬਿਕ ਜਿਹੜੀ ਹੈਗੀ ਉਹਨਾਂ ਨੂੰ ਸਜ਼ਾ ਦਿਲਾਉਣ ਦਾ ਕੰਮ ਅਸੀਂ ਕਰ ਰਹੇ ਹੈਗੇ। ਦੂਸਰਾ ਹੈਗਾ ਅਵੇਅਰਨੈਸ, ਜਿਹੜਾ ਬੱਚਾ ਨਸ਼ੇ ਦੇ ਦਲਦਲ 'ਚ ਨਹੀਂ ਫਸਿਆ ਹੈਗਾ ਉਹਨੂੰ ਬਚਾ ਕੇ ਰੱਖਣਾ।
ਜੀ।
ਤੀਸਰਾ ਹੈਗਾ ਜਿਹੜਾ ਜਿਹੜਾ ਕੋਈ ਬੱਚਾ ਫਸ ਗਿਆ ਹੈਗਾ, ਉਹਦਾ ਰੀਹੈਬਿਲਿਟੇਸ਼ਨ। ਤੇ ਉਹਦਾ ਹੈਗਾ ਕਿ ਪਹਿਲੀ ਚੀਜ਼, ਉਹ ਜਿਹੜਾ ਬੱਚਾ ਕੋਈ ਨਸ਼ੇ ਦੀ ਲਤ 'ਚ ਫਸ ਗਿਆ, ਉਹਦੇ ਪੇਰੈਂਟਸ ਨੂੰ, ਉਹਦੇ ਦੋਸਤਾਂ ਮਿੱਤਰਾਂ ਨੂੰ, ਉਹ ਖੁਦ ਬੱਚੇ ਨੂੰ ਆਹ ਬਿਲੀਵ ਕਰਨਾ ਪਏਗਾ ਕਿ ਨਸ਼ਾ ਛੱਡਿਆ ਜਾ ਸਕਦਾ ਤੇ ਉਦੋਂ ਤੋਂ ਠੀਕ ਹੋ ਸਕਦਾ। ਦੂਸਰੀ ਚੀਜ਼, ਉਹਦਾ ਦੂਸਰਾ ਸਟੈਪ ਆ ਹੈਗਾ ਕਿ ਜਿਹੜੇ ਸਰਕਾਰੀ, ਦੇਖੋ, ਸਰਕਾਰੀ ਓਟ ਸੈਂਟਰਸ ਹੈਗੇ ਜਿੱਥੇ ਜਿਹੜੀ ਡਰੱਗਸ ਦੀ ਜਿਹੜੀ ਗੋਲੀ ਹੈਗੀ, ਉਹ ਸਰਕਾਰੀ ਗੋਲੀ ਜਿੱਥੇ ਦਿੱਤੀ ਜਾਂਦੀ ਹੈਗੀ, ਜਿੱਥੋਂ ਕਿ ਵੀ ਉਹਦੇ ਸਾਈਡ ਇਫੈਕਟਸ ਘੱਟ ਹੈਗੇ, ਪਲੱਸ ਬੰਦਾ ਧੀਰੇ ਧੀਰੇ ਜਿਹੜਾ ਸਿੰਥੈਟਿਕ ਨਸ਼ਾ ਹੈਗਾ ਉਹਦੇ ਤੋਂ ਟੇਪਰ ਡਾਊਨ ਹੋ ਕੇ ਆ ਮੈਡੀਕਲ ਨਸ਼ੇ ਤੇ ਸਰਕਾਰੀ ਜਿਹੜੀ ਰੈਗੂਲੇਟਡ ਦਵਾਈ ਹੈਗੀ ਉਹਦੇ ਆਧਾਰ ਤੇ ਆਉਂਦਾ, ਫਿਰ ਉੱਥੋਂ ਉਹ ਡੋਜ਼ ਉਹਦੀ ਟੇਪਰ ਡਾਊਨ ਕਰਦੇ ਹੈਗੇ।
ਜੀ।
ਦੂਸਰਾ ਹੈਗਾ, ਜਿਹੜਾ ਕੋਈ ਬਹੁਤ ਸੀਵੀਅਰ ਐਡਿਕਟ ਹੈਗਾ, ਉਹਨੂੰ ਡੀ ਐਡਿਕਸ਼ਨ ਸੈਂਟਰ 'ਚ, ਹਸਪੀਟਲ 'ਚ ਐਡਮਿਟ ਕਰਕੇ ਉਹਦਾ ਟ੍ਰੀਟਮੈਂਟ ਕਰਦੇ ਹੈਗੇ। ਫਰਦਰ ਰੀਹੈਬਿਲਿਟੇਸ਼ਨ ਸੈਂਟਰ 'ਚ ਉਹਨੂੰ ਧੀਰੇ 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 ਉਹਦੀ ਡੋਜ਼ ਟੇਪਰ ਡਾਊਨ ਕਰਕੇ ਉਹਨੂੰ ਪੂਰਾ ਸੈਟਲ ਡਾਊਨ ਕਰਕੇ ਫਿਰ ਉਹਨੂੰ ਡਿਸਚਾਰਜ ਕਰਦੇ ਹੈਗੇ। ਤੇ ਜ਼ਰੂਰੀ ਆ ਹੈਗਾ ਕਿ ਇੱਕ ਬੱਚਾ ਜਿਹੜਾ ਐਡਿਕਟ ਹੈਗਾ, ਉਹ ਸੌ ਰੁਪਏ ਦਾ, ਦੋ ਸੌ ਰੁਪਏ ਦਾ, ਪੰਜ ਸੌ ਰੁਪਏ ਦਾ, ਸੱਤ ਸੌ, ਹਜ਼ਾਰ ਰੁਪਏ ਤੱਕ ਦਾ ਨਸ਼ਾ ਜਿਹੜਾ ਹੈਗਾ, ਉਹ ਸਿੰਥੈਟਿਕ ਨਸ਼ਾ ਕਰਦਾ ਡੇਲੀ, ਤੇ ਉਹ ਕਿਸੇ ਬੰਦੇ ਤੋਂ ਜਾ ਕੇ ਉਹਨੂੰ ਪੈਸਾ ਦੇ ਕੇ ਖਰੀਦ ਕੇ ਲਿਆਂਦਾ। ਉਸ ਦੀ ਥਾਂ ਤੇ ਉਹਨੂੰ ਚਾਹੀਦਾ ਕਿ ਉਹ ਆਪਣੇ ਆਪ ਨੂੰ ਜਿਹੜਾ ਆਪਣਾ ਓਟ ਸੈਂਟਰ ਹੈਗੇ, ਜਿਹੜਾ ਸਰਕਾਰੀ ਓਟ ਸੈਂਟਰ ਹੈਗਾ, ਜਿੱਥੇ ਜਿਹਨੂੰ ਆਪਾਂ ਜੀਭ ਵਾਲੀ ਗੋਲੀ ਕਹਿੰਦੇ ਹੈਗੇ ਆਮ ਆਮ ਭਾਸ਼ਾ 'ਚ, ਤੇ ਉੱਥੇ ਜਿਹੜੀ ਸਰਕਾਰੀ ਗੋਲੀ ਮਿਲਦੀ, ਉੱਥੇ ਆਪਣੇ ਆਪ ਨੂੰ ਜਾ ਕੇ ਰਜਿਸਟਰ ਕਰਵਾਵੇ।
ਜੀ ਜੀ ਬਿਲਕੁਲ
ਰਜਿਸਟਰ ਕਰਾ ਕੇ ਉਹ ਫ੍ਰੀ ਆਫ ਕੋਸਟ ਉਹ ਦਵਾਈ ਉੱਥੋਂ ਲਵੇ। ਇਹਦੇ ਦੋ ਫਾਇਦੇ ਹੈਗੇ। ਇੱਕ ਤੋਂ ਜਿਹੜੀ ਉਹਦੀ ਡਿਪੈਂਡੈਂਸੀ ਜਿਹੜਾ ਸਿੰਥੈਟਿਕ ਨਸ਼ਾ ਹੈਗਾ ਉਹਦੇ ਤੋਂ ਖਤਮ ਹੋ ਜਾਏਗੀ। ਜਿਹੜਾ ਦੂਸਰਾ ਕਿ ਜਿਹੜੀ ਸਰਕਾਰੀ ਗੋਲੀ ਹੈਗੀ, ਉਹ ਧੀਰੇ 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 ਉਹਦੀ ਡੋਜ਼ ਟੇਪਰ ਡਾਊਨ ਕਰਕੇ ਤੇ ਫਿਰ ਉਹ ਬਿਲਕੁਲ ਠੀਕ ਪੋਜੀਸ਼ਨ 'ਚ ਆ ਜਾਂਦਾ। ਤੀਸਰਾ ਫਾਇਦਾ ਹੈਗਾ ਕਿ ਜਿਹੜਾ ਇਕਨੋਮਿਕ ਲਾਸ ਪਰਿਵਾਰ ਨੂੰ, ਬੱਚੇ ਨੂੰ ਹੋ ਰਿਹਾ ਹੈਗਾ, ਤੇ ਉਹਦੇ ਕਰਕੇ ਉਹ ਜਿਹੜਾ ਕ੍ਰਾਈਮ ਵੱਲ ਵਧ ਰਿਹਾ ਹੈਗਾ, ਉਹ ਚੀਜ਼ ਖਤਮ ਹੋ ਜਾਏਗੀ।
ਜੀ
ਤੇ ਇਸ ਕਰਕੇ ਤੁਹਾਡੇ ਰਾਹੀਂ ਮੇਰਾ ਆਹੀ ਹੈਗਾ ਕਿ ਵੱਧ ਤੋਂ ਵੱਧ ਜਿਹੜੇ ਬੱਚੇ ਨਸ਼ੇ ਦੇ ਦਲਦਲ 'ਚ ਫਸੇ ਹੋਏ ਹੈਗੇ, ਉਹ ਜਿਹੜਾ ਸਰਕਾਰੀ ਓਟ ਸੈਂਟਰ ਹੈਗਾ ਉਹਨਾਂ ਦੀ ਰਾਹ ਵੱਲ, ਡੀ ਐਡਿਕਸ਼ਨ ਸੈਂਟਰ ਹੈਗਾ ਉਹਨਾਂ ਦੇ ਰਾਹ ਵੱਲ ਜਾਣ, ਸੋ that ਕਿ ਉੱਥੇ ਉਹਨਾਂ ਦਾ ਟ੍ਰੀਟਮੈਂਟ ਕੀਤਾ ਜਾ ਸਕੇ। ਮੈਂ ਤਾਂ ਤੁਹਾਡੇ ਰਾਹੀਂ ਆਹ ਵੀ ਕਹਿਣਾ ਚਾਹੂੰਗਾ ਕਿ ਲੋਕ ਈਵਨ ਪੈਸਾ ਦੇ ਦੇ ਕੇ ਪ੍ਰਾਈਵੇਟ ਡੀ ਐਡਿਕਸ਼ਨ ਸੈਂਟਰਸ 'ਚ ਦਸ ਦਸ, ਪੰਦਰਾਂ ਪੰਦਰਾਂ, ਵੀਹ ਵੀਹ ਹਜ਼ਾਰ ਰੁਪਏ ਦੇ ਕੇ ਫਿਰ ਉੱਥੇ ਭਰਤੀ ਕਰਾਉਂਦੇ ਹੈਗੇ ਬੱਚਿਆਂ ਨੂੰ। ਉਹਦੀ ਥਾਂ ਤੇ ਸਰਕਾਰੀ ਸੈਂਟਰ ਜ਼ਿਆਦਾ, I feel ਕਿ ਜ਼ਿਆਦਾ ਬੈਟਰ ਹੈਗੇ, ਫ੍ਰੀ ਆਫ ਕੋਸਟ ਹੈਗੇ ਤੇ ਉੱਥੇ ਟ੍ਰੀਟਮੈਂਟ ਵੀ ਪ੍ਰੋਪਰ ਹੁੰਦਾ ਹੈਗਾ ਤੇ ਉਹਦੇ ਰਿਜ਼ਲਟਸ ਜ਼ਿਆਦਾ ਬੈਟਰ ਹੈਗੇ, ਤੇ ਉੱਥੇ ਜਾਣਾ ਚਾਹੀਦਾ ਸੋ that ਕਿ ਉਹ ਬੱਚਾ ਇੱਕ ਮੇਨ ਸਟ੍ਰੀਮ 'ਚ ਆ ਕੇ ਆਪਣਾ ਨਾਰਮਲ ਜੀਵਨ ਯਾਪਨ ਕਰ ਸਕੇ। ਜੀ, thank you.
ਸੋ ਦੋਸਤੋ, ਇਹ ਸਨ ਐਸਐਸਪੀ ਸੁਰਿੰਦਰ ਲਾਂਬਾ ਹੁਸ਼ਿਆਰਪੁਰ, ਜਿਨ੍ਹਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਨਸ਼ਿਆਂ ਨੂੰ ਲੈ ਕੇ ਗੱਲ ਕੀਤੀ। ਨਸ਼ਿਆਂ ਜਿੱਥੇ ਪੁਲਿਸ ਵੱਲੋਂ ਕਾਰਵਾਈ ਵੀ ਕੀਤੀ ਜਾਂਦੀ, ਉੱਥੇ ਨਸ਼ਿਆਂ ਨੂੰ ਲੈ ਕੇ ਨੌਜਵਾਨਾਂ ਨੂੰ ਜਾਗਰੂਕ ਕਰਨ ਲਈ ਸੈਮੀਨਾਰ ਵੀ ਕੀਤੇ ਜਾਂਦੇ ਆ, ਤੇ ਨਾਲ ਦੀ ਨਾਲ ਜਿੱਥੇ ਇਹਨਾਂ ਨੇ ਸਮਾਧਾਨ ਵੀ ਦੱਸਿਆ, ਚਿੰਤਾ ਵੀ ਕੀਤੀ, ਚਿੰਤਨ ਵੀ ਕੀਤਾ, ਤੇ ਨਾਲ ਆਉਣ ਵਾਲੇ ਸਮੇਂ 'ਚ ਜਿਹੜਾ ਨਸ਼ਿਆਂ ਨੂੰ ਲੈ ਕੇ ਲੋਕਾਂ ਦੀ ਕੀਤੀ ਆ। ਸੋ ਅਸੀਂ ਪ੍ਰਯਾਸ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਲੋਕਾਂ ਤੱਕ, ਆਵਾਮ ਤੱਕ ਇਹਨਾਂ ਦੇ ਨਾਲ ਕੀਤੀ ਗੱਲਬਾਤ ਪਹੁੰਚਾਈਏ। ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੋਹਾ, ਬਹੁਤ ਬਹੁਤ ਧੰਨਵਾਦ।